ਮੇਰਾ ਨਾਮ ਡਾਕਟਰ ਸਿਮਰਤ ਸਿੰਘ ਹੈਗਾ ਜੀ। ਮੈਂ Punjab ਖੇਤੀਬਾੜੀ ਯੂਨੀਵਰਸਿਟੀ ਵਿੱਚ ਡਿਪਾਰਟਮੈਂਟ ਜਿਹੜਾ ਫਲੋਰੀਕਲਚਰ ਐਂਡ ਲੈਂਡਸਕੇਪਿੰਗ ਹੈਗਾ, ਉਹਦੇ ਵਿੱਚ ਬਤੌਰ ਸਾਇੰਟਿਸਟ ਵਜੋਂ ਮੈਂ ਸੇਵਾ ਨਿਭਾ ਰਿਹਾ।
ਜੀ ਸਰ, ਜਿਹੜੀ ਫਲਾਵਰ ਸ਼ੋਅ ਚੱਲ ਰਿਹਾ ਹੈਗਾ, ਸੋ ਕਿੰਨੇ ਦਿਨ ਦਾ ਫਲਾਵਰ ਸ਼ੋਅ ਹੈ ਤੇ ਕਿੱਥੋਂ ਕਿੱਥੋਂ ਕਿਸਾਨ ਆਏ ਨੇ, ਕਿੱਥੋਂ ਕਿੱਥੋਂ ਜਿਹੜੇ ਅ, ਬਾਗਬਾਨ ਆਏ ਨੇ ਇੱਥੇ?
ਬਿਲਕੁਲ ਜੀ, ਅਸੀਂ ਇਸ ਸਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਛੱਬੀਵਾਂ doctor M S Randhawa annual flower show ਹੈ, ਜੋ ਕਿ ਡਾਕਟਰ ਰੰਧਾਵਾ ਦੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ ਹੈਗਾ, ਇਹ ਅਸੀਂ ਫਰਵਰੀ ਅਠਾਈ ਤੇ ਉਨੱਤੀ ਦੋ ਦਿਨ ਅਸੀਂ ਇਹ ਫਲਾਵਰ ਸ਼ੋਅ ਲਾਇਆ। ਇਸ ਫਲਾਵਰ ਸ਼ੋਅ ਦਾ ਸਾਡਾ ਮੁੱਖ ਮੰਤਵ ਇਹ ਹੁੰਦਾ ਕਿ ਲੋਕਾਂ ਨੂੰ ਅਸੀਂ ਦੱਸ ਸਕੀਏ ਕਿ Punjab ਦੇ ਜਿਹੜਾ ਸਬ ਟ੍ਰੋਪੀਕਲ ਕਲਾਈਮੇਟ, ਆਪਣਾ ਜਲਵਾਯੂ ਹੈਗਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਫੁੱਲ ਨੇ ਸਜਾਵਟੀ ਦੇ ਤੌਰ ਤੇ ਆਪਾਂ ਵਰਤ ਕੇ ਜਿਹੜਾ ਆਪਣਾ ਘਰ ਦਾ ਆਲਾ ਦੁਆਲਾ ਲੈਂਡਸਕੇਪਿੰਗ ਦਾ ਜਿਹੜਾ ਹੈਗਾ, ਉਸ 'ਤੇ ਆਪਾਂ ਬਿਊਟੀਫਿਕੇਸ਼ਨ ਲਈ ਵਰਤ ਸਕਦੇ ਹਾਂ।
ਜੀ, ਸੋ ਸਰ, ਕੋਈ ਕੰਪੀਟੀਸ਼ਨ ਵੀ ਕਰਵਾਏ ਗਏ ਨੇ ਇਸ ਵਾਰ ਵੀ, ਕੋਈ ਮੁਕਾਬਲੇ ਹੋਏ ਨੇ?
ਬਿਲਕੁਲ ਜੀ, ਸਾਡਾ ਜਿਹੜਾ ਫਲਾਵਰ ਸ਼ੋਅ ਹੈ, ਅਸੀਂ ਜਾਣਕਾਰੀ ਦੇਣ ਦੇ ਨਾਲ ਨਾਲ ਅਸੀਂ ਕੰਪੀਟੀਸ਼ਨ ਵੀ ਕਰਵਾਉਣੇ ਹੈਗੇ, ਜਿਹਦੇ ਵਿੱਚ ਸਾਡੇ ਕੋਲੇ ਕਈ ਜਿਹੜੇ ਲੋਕਲ ਸਕੂਲਸ ਨੇ ਲੁਧਿਆਣਾ ਦੇ, ਉਹ ਪਾਰਟੀਸਪੇਟ ਕਰਦੇ ਆ, ਪਲੱਸ ਕੁਝ ਕਾਲਜਸ ਹੁੰਦੇ ਨੇ ਪਾਰਟੀਸਪੇਟ ਕਰਦੇ ਆ, ਗੌਰਮੈਂਟ, ਸੈਮੀ ਗੌਰਮੈਂਟ ਇੰਸਟੀਟਿਊਸ਼ਨਸ ਨੇ। ਉਹ ਅਸੀਂ ਬਕਾਇਦਾ ਆਪਣਾ ਬਰੋਸ਼ਰ ਬਣਾਇਆ ਹੋਇਆ, ਜਿਹਦੇ ਵਿੱਚ ਸਾਰੀਆਂ ਗਾਈਡਲਾਈਨ ਦਿੱਤੀਆਂ ਹੋਈਆਂ ਵੀ ਜਿਹੜਾ ਟੂ ਸਪੈਸੀਮਨ ਜਿਹੜੇ ਪਰ ਵੈਰਾਈਟੀ ਲਿਆ ਕੇ ਤੇ ਉਹ ਆਪਣਾ ਐਗਜ਼ੀਬਿਟ ਕਰਦੇ ਆ, ਬਾਅਦ ਜੱਜਿੰਗ ਹੁੰਦੀ ਹੈ ਤੇ ਫਿਰ ਅਸੀਂ ਜਿਹੜਾ ਕੱਲ ਉਨੱਤੀ ਫਰਵਰੀ ਨੂੰ ਢਾਈ ਵਜੇ ਤੋਂ ਬਾਅਦ ਅਸੀਂ ਜਿਹੜਾ ਸਾਡਾ ਜਿਹੜਾ ਇਨੌਗਰ ਆਪਣਾ ਹੁੰਦਾ ਹੈ, ਕਨਕਲੂਡਿੰਗ ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈਗਾ, ਕੱਲ ਸਾਡਾ ਜਿਹੜਾ ਰਹੇਗਾ।
ਉਹ ਤੋਂ ਜੇਤੂ ਕੱਢੇ ਜਾਣਗੇ?
ਹਾਂਜੀ, ਬਿਲਕੁਲ।
ਜੀ ਸਰ, ਕਿਹੜੀ ਕਿਹੜੀ ਵੈਰਾਈਟੀ ਜਿਹੜੀ ਹੈ ਐਤਵਾਰ ਅ, ਫੁੱਲਾਂ ਦੀ ਜਿਹੜੀ ਹੈ ਖਾਸ?
ਹਾਂਜੀ, ਸਾਡੇ ਕੋਲੇ ਦੋ ਕਿਸਮਾਂ 'ਚ ਅਸੀਂ ਇਹਨੂੰ ਵੰਡਦੇ ਹੈਗੇ ਹਾਂ ਫਲਾਵਰ ਸ਼ੋਅ ਨੂੰ। ਇੱਕ ਤਾਂ ਆਪਣੇ ਕੋਲੇ ਜਿਹੜੇ ਸਰਦੀਆਂ ਦੇ ਮੌਸਮੀ ਫੁੱਲ ਹੁੰਦੇ ਨੇ, ਜਿਹੜੇ ਸਰਦੀਆਂ ਦੇ ਵਿੱਚ ਲੱਗਦੇ ਆ, ਨਵੰਬਰ ਦੇ ਵਿੱਚ ਇਹਨਾਂ ਦੀ ਪੌਦ ਲੱਗਦੀ ਹੈ ਤੇ ਹੁਣ ਜਾ ਕੇ ਜਿਹੜੇ ਇਹ ਬਲੂਮ 'ਚ ਹੁੰਦੇ ਨੇ, ਫਲਾਵਰ ਫੁੱਲ ਖਿੜਦੇ ਆ। ਸਾਡੇ ਕੋਲ ਤਕਰੀਬਨ ਇਹਨਾਂ ਦੀਆਂ ਬਾਈ ਕਿਸਮਾਂ ਹੈਗੀਆਂ ਨੇ, ਜਿਹੜੀਆਂ ਕਿ ਡਿਸਪਲੇ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਗੇਂਦਾ ਹੈਗਾ, ਆਪਣਾ ਨਸਟਰਸ਼ੀਅਮ ਹੈਗਾ, ਨਮੀਸ਼ੀਆ ਹੈਗਾ, ਫਲੋਕਸ ਹੈ, ਗਜ਼ਾਨੀਆ, ਕੈਲੰਡੂਲਾ ਹੈਗਾ। ਇਹ ਸਾਰੇ ਮੌਸਮੀ ਫੁੱਲ ਹੁੰਦੇ ਨੇ। ਬਾਕੀ ਸਾਡੇ ਕੋਲ ਜਿਹੜੀ ਦੂਜੀ ਸ਼੍ਰੇਣੀ ਹੈਗੀ ਆ, ਉਹਦੇ ਵਿੱਚ ਆਪਣੇ ਕੋਲੇ ਜਿਹੜੇ ਪੱਤੇਦਾਰ ਸਜਾਵਟੀ ਬੂਟੇ, ਜਿਹਨੂੰ ਆਪਾਂ ਫੋਲੀਏਜ ਪਲਾਂਟਸ ਕਹਿੰਦੇ ਆ, ਤੇ ਉਹ ਅਸੀਂ ਐਗਜ਼ੀਬਿਟ ਕੀਤੇ ਆ। ਉਹਦੇ 'ਚ ਤਕਰੀਬਨ ਸਾਡੇ ਕੋਲੇ ਬਾਈ ਕਿਸਮਾਂ ਸਾਡੇ ਕੋਲੇ ਉਹ ਹੈਗੀਆਂ ਨੇ ਜਿਹੜੀਆਂ ਐਗਜ਼ੀਬਿਟ ਕੀਤੀਆਂ ਹੋਈਆਂ।
ਜੀ ਸਰ, ਜਿੱਦਾਂ ਫੁੱਲਾਂ ਦੀ ਪ੍ਰਦਰਸ਼ਨੀ ਲੱਗੀ ਹੈ, ਸੋ ਇਹਦੇ ਕੋਈ ਜੇ ਕਿਸੇ ਨੇ ਬੀਜ ਲੈਣੇ ਹੋਣ ਤਾਂ ਉਹ ਵੀ ਅਵੇਲੇਬਲ ਹੋ ਜਾਂਦੇ ਯੂਨੀਵਰਸਿਟੀ ਦੇ ਵਿੱਚ, ਉਹ ਵੀ ਮਿਲ ਜਾਂਦੇ ਨੇ?
ਬਿਲਕੁਲ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ Punjab ਖੇਤੀਬਾੜੀ ਯੂਨੀਵਰਸਿਟੀ ਵਿੱਚ ਗੇਟ ਨੰਬਰ ਦੋ ਤੇ ਇੱਕ ਨਰਸਰੀ ਹੈਗੀ ਆ, ਜਿਹਨੂੰ PAU ਲੈਂਡਸਕੇਪ ਨਰਸਰੀ ਵਜੋਂ ਜਾਣਿਆ ਜਾਂਦਾ। ਉਹਦੇ ਵਿੱਚ ਜਿੰਨੇ ਵੀ Punjab ਦੇ ਵਾਤਾਵਰਨ ਦੇ ਅਨੁਕੂਲ ਜੋ ਪੇੜ ਪੌਦੇ ਲੱਗਦੇ ਆ, ਜੋ ਤੁਸੀਂ ਦੇਖ ਰਹੇ ਹੋ, ਸਰਕਾਰੀ ਰੇਟ ਤੇ ਬਿਲਕੁਲ ਉੱਥੇ ਉਹ ਉਪਲਬਧ ਹੈਗੇ ਨੇ ਤੇ ਜਿਨ੍ਹਾਂ ਨੂੰ ਆਪਾਂ ਲਿਆ ਕੇ ਪ੍ਰੋਪਰ ਲੈਂਡਸਕੇਪਿੰਗ ਦੇ ਵਿੱਚ ਅਸੀਂ ਇੱਥੇ ਇਹ ਵੀ ਜਾਣਕਾਰੀ ਮੈਂ ਦੇਣਾ ਚਾਹੁੰਦਾ ਕਿ ਜਿਸ ਕਿਸੇ ਨੇ ਕੋਈ ਫਲਾਵਰ ਕਲਟੀਵੇਸ਼ਨ ਸੰਬੰਧੀ ਕੋਈ ਕੋਰਸ ਕਰਨਾ ਹੋਵੇ, ਉਹਦੇ ਲਈ ਸਾਡਾ ਜਿਹੜਾ ਡਿਪਾਰਟਮੈਂਟ ਹੈ, ਉਹ ਅਸੀਂ ਇੱਕ ਸਾਲ ਦਾ F L C C course ਕਰਾਉਂਦੇ ਹੈਗੇ, ਜਿਹਨੂੰ ਅਸੀਂ ਕਹਿੰਦੇ ਆ floral flower cultivation floriculture and landscape certificate course. ਸੋ ਇਹ ਇੱਕ ਸਾਲ ਦਾ ਕੋਰਸ ਹੁੰਦਾ ਹੈ। ਜੁਲਾਈ ਦੇ ਵਿੱਚ ਇਹਦੀ ਜਿਹੜੀ ਆਪਣੀ ਐਡਮਿਸ਼ਨ ਹੁੰਦੀ ਹੈ। ਇਹਦੇ ਵਿੱਚ ਅਸੀਂ ਜਿਹੜੇ ਖਾਸ ਕਰਕੇ ਜਿਹੜੀ ਰੂਰਲ ਯੂਥ ਹੈ, ਉਹ ਜਿਹੜੀ ਬਾਹਰ ਨਾ ਜਾ ਕੇ ਅਸੀਂ ਇੱਥੇ ਹੀ ਜਿਹੜਾ ਆਪਾਂ ਸਾਰਾ ਕੁਝ ਕਰਕੇ ਸਵੈ ਰੋਜ਼ਗਾਰ ਦਾ ਜਿਹੜਾ ਕਿੱਤਾ ਅਪਣਾ ਸਕਣ, ਅਸੀਂ ਉਹ ਉਪਰਾਲਾ ਕਰਦੇ ਹਾਂ। ਉਸ ਕੋਰਸ ਦੇ ਵਿੱਚ ਅਸੀਂ ਦੱਸਦੇ ਹਾਂ ਵੀ Punjab ਦੇ ਵਾਤਾਵਰਨ ਦੇ ਅਨੁਕੂਲ ਕਿਸ ਤਰ੍ਹਾਂ ਦੇ ਜਿਹੜੇ ਸਜਾਵਟੀ ਰੁੱਖ, ਵੇਲਾਂ, ਝਾੜੀਆਂ ਹੈਗੀਆਂ, ਉਹਨਾਂ ਦਾ ਕੀ ਨਾਮ ਹੈ, ਕਦੋਂ ਫੁੱਲ ਆਉਂਦੇ ਆ, ਕਿਹੜੀ ਕਿੰਨੀ ਦੂਰੀ ਤੇ ਲੱਗਦੇ ਆ, ਕਿਸ ਤਰ੍ਹਾਂ ਉਹਨਾਂ ਦੇ ਲੈਂਡਸਕੇਪ ਦੀ ਵਰਤੋਂ ਕਰਨੀ ਹੈ, ਉਹਨਾਂ ਬਾਰੇ ਅਸੀਂ ਉਸ ਕੋਰਸ ਦੇ ਵਿੱਚ ਜਾਣਕਾਰੀ ਦਿੰਦੇ ਹਾਂ।
ਸਰ, ਲੱਗਦਾ ਕਿ ਜਿੱਦਾਂ ਹੁਣ ਸਾਡਾ ਬਹੁਤ ਬਹੁਤ ਸਾਰਾ ਨੌਜਵਾਨ ਵੀ ਦੱਸਿਆ ਕਿ ਬਾਹਰ ਜਾ ਰਿਹਾ, ਸੋ ਇੱਕ ਫੁੱਲਾਂ ਦੀ ਖੇਤੀ ਇੱਕ ਚੰਗਾ ਜਿਹੜਾ ਇੱਕ ਬਦਲ ਵੀ ਹੈਗਾ, ਨਾਲ ਹੀ ਲੱਗਦਾ ਕਿ ਫਸਲੀ ਡਾਈਵਰਸੀਫਿਕੇਸ਼ਨ ਲਈ ਵੀ ਇਹ ਪ- ਕਾਫੀ ਪ੍ਰਫੁੱਲਿਤ ਕਰਦਾ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਅਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਬਾਗਬਾਨੀ ਇਟਸੈਲਫ ਹੀ ਬਹੁਤ ਡਾਈਵਰਸੀਫਾਈਡ ਫੀਲਡ ਹੈ। ਉਹਦੇ ਵਿੱਚੋਂ ਜੇਕਰ ਆਪਾਂ ਫਲੋਰੀਕਲਚਰ ਦੀ ਗੱਲ ਕਰੀਏ ਤਾਂ ਫਲੋਰੀਕਲਚਰ ਹੀ ਇਟਸੈਲਫ ਬਹੁਤ ਵੱਡਾ ਇੱਕ ਡਾਈਵਰਸੀਫਾਈਡ ਫੀਲਡ ਹੈ, ਜਿਹਦੇ ਵਿੱਚ ਸਾਡੇ ਕੋਲ ਦੇਖੋ ਵਪਾਰਕ ਪੱਧਰ ਤੇ ਆਪਣੀ ਓਪਨ ਫੀਲਡ ਕਲਟੀਵੇਸ਼ਨ ਦੀ ਗੱਲ ਕਰੀਏ ਤਾਂ ਗੇਂਦਾ ਬਹੁਤ ਮਸ਼ਹੂਰ ਹੈਗਾ, ਗੇਂਦਾ ਹੈ, ਗਲੈਡੂਲਸ ਹੈਗਾ, ਦੇਸੀ ਗੁਲਾਬ ਹੈ। ਉਸ ਤੋਂ ਇਲਾਵਾ ਸਾਡੇ ਕੋਲ ਕੁਝ ਫਸਲਾਂ ਹੈਗੀਆਂ ਜਿਹੜੀਆਂ ਸੁਰੱਖਿਅਤ ਖੇਤੀ ਅਧੀਨ ਕਰਦੇ ਹੈਗੇ ਆ। ਤੇ ਸਾਡੇ ਸਟੇਟ ਫਾਰਮਰਸ ਕਾਫੀ ਵਧੀਆ ਜਿਹੜਾ ਦੇਖੋ ਇਹਦੇ ਵਿੱਚ ਇਹ ਹੈ ਕਿ ਜਿਹੜੀ ਤੁਹਾਡੀ ਛਮਾਹੀ ਆਮਦਨ ਆ ਉਹ ਬਦਲ ਕੇ ਤੁਹਾਡੀ ਡੇਲੀ ਬੇਸਿਸ ਤੇ ਆ ਜਾਂਦੀ ਹੈ। ਇੱਕ ਵਾਰੀ ਜਦੋਂ ਗੇਂਦਾ ਟੁੱਟਣ ਲੱਗ ਜਾਂਦਾ, ਗੇਂਦਾ ਗੇਂਦੇ ਦੀ ਕਾਸ਼ਤ ਬਹੁਤ ਲਾਹੇਵੰਦ ਸਿੱਧ ਹੋ ਰਹੀ ਹੈ Punjab ਕੰਡੀਸ਼ਨ ਦੇ ਵਿੱਚ। ਤੇ ਇਹਦੇ ਵਿੱਚ ਇਹ ਹੈ ਕਿ ਤੁਹਾਡੀ ਜਿਹੜੀ ਛਮਾਹੀ ਆਮਦਨ ਉਹ ਬਦਲ ਕੇ ਤੁਹਾਡੀ ਜਦੋਂ ਗੇਂਦਾ ਦੀ ਤੜਾਈ ਸ਼ੁਰੂ ਹੋ ਜਾਂਦੀ ਹੈ, ਅੱਠ ਤੋਂ ਦਸ ਤੜਾਈਆਂ ਹੁੰਦੀਆਂ ਨੇ, ਤਾਂ ਤੁਹਾਡੀ ਜਿਹੜੀ ਹਫ਼ਤੇ ਦਰ ਹਫ਼ਤੇ ਉਹ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਹੈ। ਤੋ ਇਸ ਕਰਕੇ ਕਹਿ ਸਕਦੇ ਹਾਂ ਕਿ ਫੁੱਲਾਂ ਦੀ ਖੇਤੀ ਜਿਹੜੀ ਬੜੀ ਲਾਹੇਵੰਦ ਸਿੱਧ ਹੋ ਰਹੀ ਹੈ ਆਪਣੇ ਸਟੇਟ ਫਾਰਮਰਸ ਲਈ।
ਸਰ, ਕਿਹੜੇ ਕਿਹੜੇ ਖੇਤਰ ਦੇ ਵਿੱਚ ਫਿਲਹਾਲ ਹੋ ਰਹੀ ਹੈ ਫੁੱਲਾਂ ਦੀ ਖੇਤੀ ਜ਼ਿਆਦਾਤਰ, ਜੇਕਰ ਗੱਲ ਕੀਤੀ ਜਾਵੇ ਮਾਲਵੇ, ਮਾਝੇ, ਦੁਆਬੇ ਜ਼ਿਆਦਾਤਰ ਕਿੱਥੇ?
ਹਾਂਜੀ, ਜ਼ਿਆਦਾਤਰ ਦੇਖੋ Punjab ਸਟੇਟ ਆਪਣੀ ਜ਼ਿਆਦਾ ਮਕਬੂਲ ਹੈਗੀ ਆ ਜਿਹੜੀ ਫਲਾਵਰ ਸੀਡ ਪ੍ਰੋਡਕਸ਼ਨ ਹੈ, ਜਿਹੜੀ ਕਿ ਜ਼ਿਲ੍ਹਾ ਜਿਹੜਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਆਪਣੇ ਜਿਹੜਾ ਲਾਂਗੜੀਆਂ ਪਿੰਡ ਵਿਖੇ ਉੱਥੇ ਫਲਾਵਰ ਸੀਡ ਐਕਸਪੋਰਟ ਦਾ ਕੰਮ ਕਰਦੇ ਆ। ਪਟਿਆਲੇ ਹੈਗੇ ਨੇ, ਪਟਿਆਲੇ ਵਿੱਚ ਵੀ ਫਲਾਵਰ ਸੀਡ ਐਕਸਪੋਰਟ ਦਾ ਕੰਮ ਹੁੰਦਾ। ਬਾਕੀ ਆਲ ਅਕ੍ਰੋਸ ਦੀ ਸਟੇਟ ਸਾਰੇ Punjab ਸੂਬੇ ਦੇ ਵਿੱਚ ਜਿਹੜੀ ਗੇਂਦੇ ਦੀ ਕਾਸ਼ਤ ਜਾਂ ਦੇਸੀ ਗੁਲਾਬ ਦੀ ਕਾਸ਼ਤ ਬਹੁਤ ਚੰਗੇ ਪੱਧਰ ਤੇ ਜ਼ਿਮੀਂਦਾਰ ਕਰਕੇ ਜਿਹੜਾ ਆਪਣਾ ਨਫਾ ਕਮਾ ਰਿਹਾ।
ਜੀ ਸਰ, ਬਾਹਰੋਂ ਵੀ ਕੋਈ ਵੈਰਾਈਟੀ ਆਈ ਹੈ ਵਿਸ਼ੇਸ਼ ਜੋ ਇੱਥੇ ਵੀ ਤਿਆਰ ਕੀਤੀ ਜਾ ਰਹੀ ਹੈ, ਵੀ ਇੱਥੇ ਵੀ ਜਿਹੜੀ ਹੋਈ ਹੈ?
ਹਾਂਜੀ, ਹਰ ਸਾਲ ਦੀ ਤਰ੍ਹਾਂ ਅਸੀਂ ਕੁਛ ਨਵੀਆਂ ਇੰਟਰੋਡਕਸ਼ਨਸ ਕਰਦੇ ਹੈਗੇ ਹਾਂ, ਜਿਹਨੂੰ ਅਸੀਂ ਐਨੀ ਅਦਰ ਕੈਟਾਗਰੀ ਦੇ ਵਿੱਚ ਪਾ ਦਿੰਦੇ ਹਾਂ। ਉਹਦੇ ਵਿੱਚ ਸਾਡੇ ਕੋਲ ਜਿਵੇਂ ਫੁਸ਼ੀਆ ਹੈਗਾ, ਪ੍ਰੀਮੂਲਾ ਹੈਗਾ, ਮਿਮੂਲਸ ਹੈਗਾ, ਇਹ ਨਵੇਂ ਪੌਦੇ ਨੇ ਜਿਨ੍ਹਾਂ ਨੂੰ ਅਸੀਂ ਐਜੂਕੇਟ ਕਰਦੇ ਹਾਂ ਲੋਕਾਂ ਨੂੰ ਵੀ ਇਹ ਨਵੀਂ ਜਿਹੜੀ ਇੰਟਰੋਡਕਸ਼ਨਸ ਨੇ ਸਾਡੇ ਕਲਾਈਮੇਟ ਦੇ ਅਨੁਕੂਲ ਜਿਹੜੀ ਗਰੋ ਕੀਤੀ ਜਾ ਸਕਦੀ ਆ, ਅਸੀਂ ਉਹਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਦਿੰਦੇ ਹੈਗੇ ਹਾਂ।
ਸਰ, ਜਿਵੇਂ ਹੁਣ ਆਪਣਾ ਇਹ ਖੇਤੀ ਜਿਹੜੇ ਹੈਗੇ ਕਰਦੇ ਕਿਸਾਨ, ਉਹ ਸੇਲ ਵਾਸਤੇ ਕੁਛ ਕੋਈ ਬਣਿਆ ਸੈਂਟਰ ਉਹਨਾਂ ਦਾ ਕੋਈ?
ਸੇਲ ਵਾਸਤੇ ਦੇਖੋ ਮੰਡੀਕਰਨ ਤਾਂ ਕਿਸਾਨ ਨੇ ਆਪ ਕਰਨਾ ਹੁੰਦਾ ਨਾ, ਕਿਉਂਕਿ ਪੈਰੀਸ਼ੇਬਲ ਕਮੋਡਿਟੀ ਹੈਗੀ, ਆਪਾਂ ਇਹਦੇ ਵਿੱਚ ਕੋਈ ਐਮ ਐਸ ਪੀ ਦਾ ਜਿਹੜਾ ਪ੍ਰੋਵੀਜ਼ਨ ਨਹੀਂ ਹੁੰਦਾਗਾ। ਸੋ ਇਸ ਕਰਕੇ ਇਹ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜੇਕਰ ਆਪਾਂ ਥੋੜ੍ਹਾ ਜਿਹਾ ਇਕੱਠੇ ਹੋ ਕੇ, ਜ਼ਿਮੀਂਦਾਰ ਇਕੱਠੇ ਹੋ ਕੇ ਆਪਸ ਦੇ ਵਿੱਚ ਸਾਂਝ ਪਾ ਕੇ ਅਤੇ ਜ਼ਿੰਮੇਵਾਰੀਆਂ ਵੰਡ ਕੇ ਜੇਕਰ ਖੇਤੀ ਕੀਤੀ ਜਾਵੇ ਤਾਂ ਮੇਰੇ ਖਿਆਲ 'ਚ ਆਪਾਂ ਬਹੁਤ ਜਿਹੜੇ ਆਪਣੇ ਖੇਤੀ ਕਰ ਖਰਚੇ ਆ ਉਹ ਘਟਾ ਸਕਦੇ ਹਾਂ।
ਮੇਰਾ ਨਾਮ ਡਾਕਟਰ ਹਰਭਜਨ ਦਾਸ ਹੈ ਤੇ ਮੈਂ ਭਾਈ ਰਣਜੀਤ ਸਿੰਘ ਨਗਰ ਤੋਂ, ਆਈ ਬਲਾਕ ਤੋਂ ਹੈਗਾ ਵਾਂ।
ਸਰ, ਅੱਜ ਖਾਸ ਤੌਰ ਤੇ ਫੁੱਲਾਂ ਦੀ ਪ੍ਰਦਰਸ਼ਨੀ ਲੱਗੀ ਹੈ ਤੇ ਇੱਕ ਪਾਸੇ ਤਾਂ ਫੁੱਲ ਨੇ, ਇੱਕ ਪਾਸੇ ਤੁਸੀਂ ਕੈਕਟਸ ਲੈ ਕੇ ਆਏ ਹੋ, ਸੋ ਕਦੋਂ ਤੋਂ ਸ਼ੌਂਕ ਜਾਗਿਆ, ਕਦੋਂ ਤੋਂ ਖੇਤੀ?
ਹਾਂਜੀ, ਮੈਂ ਇੱਥੇ ਕੋਈ ਇਸੇ ਹੀ ਸ਼ੋਅ ਦੇ ਵਿੱਚ ਕੋਈ ਲਾਸਟ ਦਸਾਂ ਸਾਲਾਂ ਤੋਂ ਪਾਰਟੀਸਪੇਟ ਕਰਦਾ ਆ ਰਿਹਾ ਵਾਂ ਔਰ ਮੈਕਸੀਮਮ ਮੇਰੇ ਹੀ ਹੁੰਦੇ ਹੈਗੇ ਆ ਫਸਟ, ਸੈਕਿੰਡ ਪ੍ਰਾਈਜ਼ ਜਿੰਨੇ ਵੀ ਹੈਗੇ ਆ। ਇੱਥੇ ਗ੍ਰਾਫਟਡ ਵੀ ਹੈਗੇ ਆ, ਨਾਨ ਗ੍ਰਾਫਟਡ ਵੀ ਹੈਗੇ। ਗ੍ਰਾਫਟਿੰਗ ਵਗੈਰਾ ਮੈਂ ਆਪ ਕਰਦਾ ਹੈਗਾ ਵਾਂ। ਔਰ ਜੋ ਕੈਕਟਸ ਦੀ ਬਿਊਟੀ ਹੈਗੀ ਆ, ਇਹ ਬੜੀ ਰੇਅਰ ਹੈਗੀ ਆ। ਜੋ ਫੁੱਲਾਂ ਦਾ ਤਾਂ ਖੈਰ ਮੁਕਾਬਲਾ ਹੀ ਨਹੀਂ, ਪਰ ਇੱਕ ਵਾਰੀ ਬੰਦਾ ਆ ਕੇ ਕੈਕਟਸ ਦੇ ਕੋਲ ਜ਼ਰੂਰ ਆ ਕੇ ਖੜ੍ਹ ਕੇ ਦੇਖਦਾ ਵੀ ਇਹ ਪਲਾਂਟਸ ਕਿੰਨੇ ਰੇਅਰ ਹੈਗੇ ਆ ਔਰ ਕਿੰਨੇ ਖੂਬਸੂਰਤ ਹੈ, ਹਟ ਕੇ ਪਲਾਂਟਸ ਹੈਗੇ ਤੁਹਾਡੇ।
ਸਰ, ਕਿੰਨੀ ਟਾਈਪ ਆਫ ਜਿਹੜੇ ਕੈਕਟਸ ਤੁਹਾਡੇ ਕੋਲ?
ਕਿੰਨੀ ਵੈਰਾਈਟੀ ਹੈਗੀ
ਮੇਰੇ ਪਾਸ ਤਾਂ ਕੋਈ ਘਰ ਦੇ ਵਿੱਚ ਤਾਂ ਮੇਰਾ ਖਿਆਲ ਹਜ਼ਾਰਾਂ ਦੇ ਵਰਾਇਟੀ, ਹਜ਼ਾਰਾਂ ਦੇ ਵਿੱਚ ਵਰਾਇਟੀ ਹੈਗੀ ਆ, ਅਤੇ ਇੱਥੇ ਜਿਹੜੀ ਹੈਗੀਆਂ ਜਿਹੜੀਆਂ ਕੈਟਾਗਰੀਜ਼ ਹੈਗੀਆਂ, ਉਹਦੇ ਮੁਤਾਬਕ ਫਿਰ ਲੈ ਕੇ ਆਈਦਾ ਹੈਗਾ।
ਜੀ? ਇਹ ਤੁਸੀਂ ਸਰ ਆਪ ਹੀ ਦੇਖਦੇ ਹੋ? ਸ਼-
ਮੈਂ ਆਪ ਹੀ ਕਰਦਾ ਹੈਗਾ ਵਾ, ਕੋਈ ਮਾਲੀ ਨਹੀਂ ਲਾਇਆ ਹੈਗਾ ਵਾ, ਅਤੇ ਆਹ ਸਾਰੀ ਮੈਨੂੰ ਵੀ ਬਹੁਤ ਸ਼ੌਕ ਹੈਗਾ ਜੀ ਕਾਫੀ।
ਸ਼ੌਕ ਹੈ ਗਾਰਡਨਿੰਗ ਦਾ?
ਕਦੋਂ ਇਸਦਾ ਸ਼ੌਂਕ ਪਿਆ, ਕਿਸ ਤਰ੍ਹਾਂ ਇਸਦੀ ਸ਼ੁਰੂਆਤ ਹੋਈ?
ਐਕਚੁਅਲੀ ਮੈਂ ਇਸੇ ਸ਼ੋਅ ਤੋਂ ਮੈਨੂੰ ਸ਼ੌਕ ਪਿਆ ਸੀਗਾ। ਮੈਂ ਫਸਟ ਟਾਈਮ ਇੱਥੇ ਸਿਰਫ ਦੋ ਪਲਾਂਟ ਲੈ ਕੇ ਆਇਆ ਸੀ ਔਰ ਉਹਦੇ ਵਿੱਚੋਂ ਮੈਨੂੰ ਸੈਕਿੰਡ ਪ੍ਰਾਈਜ਼ ਮਿਲ ਗਿਆ, ਅਤੇ ਮੈਂ ਬੜਾ ਉੱਥੋਂ ਐਨਕਰੇਜਮੈਂਟ ਮਿਲੀ, ਅਤੇ ਉਸ ਤੋਂ ਬਾਅਦ ਫਿਰ ਤਾਂ ਫਿਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਫਿਰ ਚੱਲੀ ਗਿਆ ਕੰਮ।
ਹੂੰ ਹੂੰ ਕੋਈ ਬਾਹਰਲੀ ਵੈਰਾਈਟੀ ਵੀ ਸਰ ਤੁਸੀਂ ਲਾਉਂਦੇ ਹੋ?
ਔਰ ਸਾਰੀਆਂ ਬਾਹਰਲੀਆਂ ਹੀ ਹੈਗੀਆਂ, ਇਹ ਸਾਰੇ ਐਗਜ਼ੋਟਿਕ ਪਲਾਂਟਸ ਹੈਗੇ ਆ ਔਰ ਇਹ ਔਨਲਾਈਨ ਅਸੀਂ ਮੰਗਾਈ ਦੇ ਹੈਗੇ, ਕਈ ਤਾਂ ਥਾਈਲੈਂਡ ਤੋਂ ਮੰਗਾਈ ਦੇ ਹੈਗੇ ਆ, ਬਾਕੀ ਕੋ ਇਹਦੇ ਨਾਲ ਅਸੀਂ ਜੁੜੇ ਹੋਏ ਹੈਗੇ ਆ ਆਲ ਓਵਰ ਇੰਡੀਆ।
ਹੂੰ
ਇੱਧਰੋਂ ਬਿਹਾਰ ਤੋਂ, ਵੈਸਟ ਬੰਗਾਲ ਤੋਂ, ਇੱਧਰਲੇ ਪਾਸਿਓਂ ਜ਼ਿਆਦਾ ਆਉਂਦੇ ਹੈਗੇ ਆ, ਉੜੀਸਾ ਤੋਂ, ਇੱਥੋਂ ਇੱਥੋਂ ਪਰਚੇਜ਼ ਕਰੀ ਦੀ ਔਨਲਾਈਨ।